ਰੀਸੈਂਟਲੀ ਇੱਕ ਇਸ਼ੂ ਹੋਇਆ ਸੀ ਮਾਈਕਰੋਸਾਫਟ ਦਾ, ਕੀ ਚੀਜ਼ ਹੋਈ ਸੀ ਜਿਹਦੇ ਕਰਕੇ ਇੱਕੋਦਮ ਸਾਰਾ ਕੁਝ ਬੰਦ ਹੋ ਗਿਆ ਸੀ?
ਸਡਨ ਕਿਸੇ ਵੀ ਜਗ੍ਹਾ ਤੇ, ਇਕੱਲੀ ਟੈਕਨੋਲੋਜੀ ਨਹੀਂ, ਕਿਸੇ ਜਗ੍ਹਾ ਤੇ ਕੋਈ ਅਨਸਰਟਨ ਕੋਈ ਇਸ਼ੂ ਆ ਸਕਦਾ। ਇਹ ਚੀਜ਼ ਦਾ ਮੈਟਰ ਕਰਦਾ ਵੀ ਅਸੀਂ ਕਿਸ ਟੈਕਨੋਲੋਜੀ ਨਾਲ ਜੁੜੇ ਹਾਂ ਤੇ ਉਹਨੂੰ ਕਿਵੇਂ ਹੈਂਡਲ ਕਰਨਾ।
ਸੁਣਨ ਦੇ ਵਿੱਚ ਕਿਤੇ ਕਿਤੇ ਇਹ ਵੀ ਆ ਰਿਹਾ ਸੀਗਾ ਕਿ ਸ਼ਾਇਦ ਕੋਈ ਸਾਈਬਰ ਅਟੈਕ ਹੋਇਆ ਉਹਨਾਂ ਦੇ ਉੱਪਰ।
ਓਪਨਲੀ ਉਹ ਰਿਵੀਲ ਨਹੀਂ ਕਰਨਗੇ, ਮੈਨੂੰ ਲੱਗਦਾ ਉਹ ਨਹੀਂ ਕਰ ਸਕਦੇ ਕਿ ਹਾਂ ਵੀ ਇਸ਼ੂ ਕਿੱਥੇ ਸੀਗਾ ਜਾਂ ਅਟੈਕ ਸੀ ਕੀ, ਪਰ ਉਹਨਾਂ ਨੇ ਇਸ ਚੀਜ਼ ਤੋਂ ਸਿੱਖ ਲਿਆ ਕਿ ਹਾਂ ਇਸ਼ੂ ਕੀ ਆਇਆ, ਉਹਨੂੰ ਕਿਵੇਂ ਹੈਂਡਲ ਕਰਨਾ ਤੇ ਇਨ ਫਿਊਚਰ ਇਹਨੂੰ ਕਿਵੇਂ ਪ੍ਰੀਵੈਂਟ ਕਰਨਾ ਕਿ ਤਦ ਤੇ ਕੋਈ ਵੀ ਪੋਸਿਬਿਲਿਟੀ ਨਾ ਹੋ ਸਕੇ।
ਕਿੰਨਾ ਕੁ ਸੇਫ ਹੈ ਮਾਈਕਰੋਸਾਫਟ ਨੂੰ ਯੂਜ਼ ਕਰਨਾ ਰਿਗਾਰਡਿੰਗ ਅਸੀਂ ਕੋਈ ਹੋਰ OS use ਕਰੀਏ ਉਹਦੇ ਬਜਾਏ?
ਲਿਨਕਸ ਬੇਸਡ ਹੀ ਟੈਕਨੋਲੋਜੀ ਯੂਜ਼ ਕਰਕੇ ਐਪਲ ਨੇ ਆਪਣੀ ਇੱਕ ਲੇਅਰ ਬਣਾਈ ਹੋਈ ਹੈ। ਇੱਕ ਲੈਂਗੁਏਜ ਜਿਹੜੀ ਆਪਣੇ ਆਪ ਦੇ ਵਿੱਚ ਸੇਫ ਤੇ ਸਿਕਿਉਰ ਹੈਗੀ ਆ, ਉਹਦੇ 'ਚ ਵਾਇਰਸ ਦੇ ਚਾਂਸ ਨਾ ਦੇ ਬਰਾਬਰ ਨੇ।
ਅੱਜ ਇੱਕ ਛੋਟੇ ਜਿਹੇ ਮੋਬਾਈਲ ਤੋਂ ਲੈ ਕੇ ਵੱਡੀਆਂ ਸਾਰੀਆਂ ਗੱਡੀਆਂ, ਕਾਰਾਂ, ਇੱਥੋਂ ਤੱਕ ਕਿ ਏਅਰਪਲੇਨਸ ਤੱਕ ਜਿਹੜੇ ਨੇ ਉਹ ਵੀ ਟੈਕਨੋਲੋਜੀ ਦੇ ਨਾਲ ਜੁੜੇ ਹੋਏ ਨੇ। ਰੀਸੈਂਟਲੀ ਇੱਕ ਇਸ਼ੂ ਆਇਆ ਸੀ ਕਿ ਮਾਈਕਰੋਸਾਫਟ ਦੇ ਜਿਹੜੇ ਸਰਵਰਸ ਨੇ ਕੁਝ ਦੇਰ ਵਾਸਤੇ ਬੰਦ ਹੋਏ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਸਰਵਿਸਿਜ਼ ਨੇ, ਸਾਰੀਆਂ ਠੱਪ ਹੋ ਗਈਆਂ ਸੀ ਕੁਝ ਦੇਰ ਵਾਸਤੇ। ਬਟ ਕਿੰਨਾ ਇੰਪੈਕਟ ਪਾਇਆ ਉਹਨੇ, ਕਿੰਨੇ ਕਰੋੜਾਂ ਦਾ ਨੁਕਸਾਨ ਜਿਹੜਾ ਹੋਇਆ, ਇਹ ਨਿਊਜ਼ ਦੇ ਵਿੱਚ ਬਾਅਦ ਚੋਂ ਰਿਵੀਲ ਹੋਇਆ। ਅੱਜ ਅਸੀਂ ਗੱਲ ਕਰਾਂਗੇ ਕਿ ਇਸ ਟੈਕਨੋਲੋਜੀ ਨੇ ਸਾਡੇ ਜੀਵਨ ਨੂੰ ਕਿਤੇ ਨਾ ਕਿਤੇ ਜਿਹੜਾ ਹੈ ਉਹ ਅਪਲਿਫਟ ਕੀਤਾ ਹੈ, ਤਾਂ ਦੂਜੇ ਪਾਸੇ ਸਾਨੂੰ ਜਿਹੜਾ ਹੈ ਇਹਦਾ ਇੱਕ ਨੌਕਰ ਬਣਾਤਾ, ਕਿਉਂਕਿ ਬਿਨਾਂ ਟੈਕਨੋਲੋਜੀ ਤੋਂ ਅੱਜ ਬਹੁਤੇ ਸਾਡੇ ਕੰਮ ਜਿਹੜੇ ਨੇ ਉਹ ਰੁਕ ਜਾਂਦੇ ਨੇ। ਸਾਨੂੰ ਕੁਝ ਘੰਟਿਆਂ ਦੇ ਵਿੱਚ ਪਤਾ ਲੱਗ ਗਿਆ ਸੀ। ਸਾਡੇ ਨਾਲ ਅੱਜ IT expert Amandeep Singh ji ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਕੁਝ ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ IT technology ਹੈ ਜਾਂ ਜਿਹੜਾ ਕੰਪਿਊਟਰਸ ਨੇ, ਇਹਨਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਕਿੱਥੇ-ਕਿੱਥੇ ਰੋਲ ਅਦਾ ਕੀਤਾ ਤੇ ਕਿੱਥੇ-ਕਿੱਥੇ ਸਾਨੂੰ ਇਸ ਤੋਂ ਬਚਣ ਦੀ ਲੋੜ ਹੈ, ਕਿਉਂਕਿ ਸਾਡੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ। ਅੱਜ ਕੱਲ੍ਹ ਡਿਜੀਟਲ ਹੋ ਗਏ ਪਲੇਟਫਾਰਮ ਤੇ ਸਾਡੇ ਨਾਲ ਚੋਰੀਆਂ ਠੱਗੀਆਂ ਵੀ ਬਹੁਤ ਹੋਣ ਲੱਗ ਗਈਆਂ। ਕਿੱਦਾਂ ਬਚਾਅ ਕਰ ਸਕਦੇ ਹਾਂ, ਇੱਕ ਇੱਕ ਚੀਜ਼ ਤੁਹਾਨੂੰ ਜਿਹੜਾ ਦੱਸਾਂਗੇ ਤੇ ਜਾਣਾਂਗੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮਨਦੀਪ ਸਿੰਘ ਜੀ, ਤੁਸੀਂ ਕਾਫੀ ਟਾਈਮ ਤੋਂ ਜਿਹੜਾ IT field ਦੇ ਨਾਲ ਜੁੜੇ ਹੋਏ ਹੋ। ਸਭ ਤੋਂ ਪਹਿਲਾਂ ਆਪਾਂ ਗੱਲ ਇਸੇ ਤੇ ਹੀ ਕਰਾਂਗੇ ਕਿ ਅੱਜ ਹਰ ਇੱਕ ਚੀਜ਼ ਸਾਡਾ, ਹਰ ਇੱਕ ਛੋਟੇ ਤੋਂ ਛੋਟਾ ਕੰਮ ਜਿਹੜਾ ਹੈ ਉਹ ਕੰਪਿਊਟਰਸ ਨਾਲ, IT ਨਾਲ ਲਿੰਕਡ ਹੈ। ਤੇ ਰੀਸੈਂਟਲੀ ਇੱਕ ਇਸ਼ੂ ਹੋਇਆ ਸੀ ਮਾਈਕਰੋਸਾਫਟ ਦਾ, ਪਹਿਲਾਂ ਥੋੜਾ ਜਿਹਾ ਉਹਦੇ ਬਾਰੇ ਡਿਟੇਲ ਜਿਹੜੀ ਤੁਹਾਡੇ ਤੋਂ ਜਾਣਾਂਗੇ ਕਿ ਉਹ ਕੀ ਚੀਜ਼ ਹੋਈ ਸੀ ਜਿਹਦੇ ਕਰਕੇ ਇੱਕੋਦਮ ਸਾਰਾ ਕੁਝ ਬੰਦ ਹੋ ਗਿਆ ਸੀ।
ਅਸਲ 'ਚ ਕੀ ਹੁੰਦਾ ਕਿ ਜਿਹੜਾ ਜੋ ਮਾਈਕਰੋਸਾਫਟ ਇੱਕ ਕੰਪਨੀ ਹੈ, ਇਹ ਇੱਕ ਸਰਵਿਸ ਪ੍ਰੋਵਾਈਡ ਕਰਦੀ ਹੈ, ਇੰਟਰਨੈਟ ਬੇਸਡ ਸਰਵਿਸ। ਮੀਨਸ ਇਹਨਾਂ ਦੇ ਕੋਲ ਆਪਣੇ ਸਰਵਰਸ ਹੈਗੇ ਨੇ। ਹੁਣ ਹਰ ਸਰਵਰ ਇੱਕ ਟੈਕਨੋਲੋਜੀ ਨਾਲ ਲਿੰਕ ਕੀਤਾ, ਮਤਲਬ ਕਿ ਜਿਸ ਟਾਈਪ ਦੀ ਸਰਵਿਸ ਲੈਂਦੇ ਆ, ਉਸ ਟਾਈਪ ਦੇ ਅਕੋਰਡਿੰਗ ਉਹਨਾਂ ਨੇ ਡੈਡੀਕੇਟਡਲੀ ਸਰਵਰ ਇੱਕ ਅਸਾਈਨ ਕੀਤਾ ਹੁੰਦਾ। ਜਿਵੇਂ ਹੁਣ ਏਅਰਲਾਈਨਸ ਦੀ ਗੱਲ ਕੀਤੀ ਹੈ ਜਾਂ ਬਹੁਤ ਵੱਡੇ ਲੈਵਲ ਤੇ ਬੈਂਕਿੰਗ ਲੈਵਲ ਦਾ ਕੰਮ ਹੋਇਆ, ਉਸ ਲੈਵਲ ਦਾ ਜਿਹੜਾ ਸਰਵਿਸ ਹੈ ਉਹ ਮਾਈਕਰੋਸਾਫਟ ਵੱਲੋਂ ਇੱਕ ਡੈਡੀਕੇਟਿਡ 365 ਐਜ਼ੋਰ ਸਰਵਿਸ ਜਿਹੜੀ ਹੈਗੀ ਆ, ਉਹ ਮਾਈਕਰੋਸਾਫਟ ਯੂਜ਼ ਕਰਦੇ, ਜਿਹਦੇ ਅਕੋਰਡਿੰਗ ਸਾਰੇ ਜਿਸ ਬੇਸ ਟੈਕਨੋਲੋਜੀ ਸਾਰੇ ਯੂਜ਼ ਕਰ ਰਹੇ ਨੇ। ਹੁਣ ਇਹਦੇ 'ਚ ਜਿਹੜਾ ਉਹ ਸਰਵਿਸ ਵਿੱਚ ਇਸ਼ੂ ਆਇਆ ਸੀਗਾ, ਉਹ ਠੀਕ ਹੈ, ਉਹਨਾਂ ਨੇ ਕੋਈ ਨਾ ਕੋਈ ਚੇਂਜਸ, ਕੁਛ ਅਪਡੇਟ ਕੀਤੇ ਸੀਗੇ। ਦੇਖੋ, ਟੈਕਨੋਲੋਜੀ ਹੈ, ਸਡਨ ਕਿਸੇ ਵੀ ਜਗ੍ਹਾ ਤੇ, ਇਕੱਲੀ ਟੈਕਨੋਲੋਜੀ ਨਹੀਂ, ਕਿਸੇ ਜਗ੍ਹਾ ਤੇ ਕੋਈ ਅਨਸਰਟਨ ਕੋਈ ਇਸ਼ੂ ਆ ਸਕਦਾ।
ਹਾਂ, ਉਹ ਕਿੰਨਾ ਕੁ ਇਫੈਕਟ ਕਰ ਰਿਹਾ, ਅਸੀਂ ਉਹਨੂੰ ਕਿਵੇਂ ਹੈਂਡਲ ਕਰ ਰਹੇ ਹਾਂ ਤੇ ਕਿੰਨਾ ਉਹ ਟਾਈਮ ਦੇਰ ਤੱਕ ਉਹ ਚੀਜ਼ ਦਾ ਇਫੈਕਟ ਰਹਿੰਦਾ, ਉਹ ਮੈਟਰ ਕਰਦਾ ਹੈ। ਜਿਸ ਹਿਸਾਬ ਨਾਲ ਮਾਈਕਰੋਸਾਫਟ ਕੰਪਨੀ ਹੈ, ਜਿਸ ਵੱਡੇ ਲੈਵਲ ਦਾ ਉਹ ਕੰਮ ਕਰ ਰਹੇ ਨੇ ਤੇ ਜਿਨ੍ਹਾਂ ਨਾਲ ਪੂਰੇ ਵਰਲਡ ਲੈਵਲ 'ਤੇ ਇਹਨਾਂ ਨੇ ਕੰਮ ਕੀਤਾ ਹੁਣ ਤੱਕ, ਉਹਨਾਂ ਨੂੰ ਪਤਾ ਸੀ ਇਸ਼ੂ ਨੂੰ ਕਿਵੇਂ ਹੈਂਡਲ ਕਰਨਾ ਤੇ ਜੇ ਬਾਏ ਚਾਂਸ ਸਰਟਨਲੀ ਕੁਛ ਇੰਨਾ ਇਸ਼ੂ ਆ ਜਾਵੇ ਤੇ ਉਹਨਾਂ ਨੂੰ ਖੁਦ ਨੂੰ ਪਤਾ ਕਿ ਕਿੰਨਾ ਵੱਡਾ ਪੂਰੇ ਵਰਲਡ 'ਤੇ ਅਸਰ ਪੈ ਸਕਦਾ। ਇਸ ਲਈ ਉਹਨਾਂ ਨੇ ਬਹੁਤ ਘੱਟ ਸਮੇਂ ਦੇ ਵਿੱਚ, ਜਿਵੇਂ ਮੇਬੀ ਸ਼ਾਇਦ 1 ਜਾਂ 2 ਘੰਟੇ 'ਚ ਉਹਨਾਂ ਨੇ ਇਸ਼ੂ ਨੂੰ ਰੀਟਰੇਸ ਕੀਤਾ ਤੇ ਉਹਨੇ ਉਹਨਾਂ ਨੂੰ ਰਿਕਵਰ ਕਰ ਲਿਆ। ਤੇ ਇਹ ਚੀਜ਼ ਦਾ ਮੈਟਰ ਕਰਦਾ ਵੀ ਅਸੀਂ ਕਿਸ ਟੈਕਨੋਲੋਜੀ ਨਾਲ ਜੁੜੇ ਹਾਂ ਤੇ ਉਹਨੂੰ ਕਿਵੇਂ ਹੈਂਡਲ ਕਰਨਾ ਉਸ ਚੀਜ਼ ਨੂੰ।
ਉਹਦੇ ਨਾਲ ਜਿਹੜਾ ਹੈ ਸੁਣਨ ਦੇ ਵਿੱਚ ਕਿਤੇ ਕਿਤੇ ਇਹ ਵੀ ਆ ਰਿਹਾ ਸੀਗਾ ਕਿ ਸ਼ਾਇਦ ਕੋਈ ਸਾਈਬਰ ਅਟੈਕ ਹੋਇਆ ਉਹਨਾਂ ਦੇ ਉੱਪਰ। ਕੀ ਇਦਾਂ ਦਾ ਕੋਈ ਗੱਲ ਸੀ, ਸਾਈਬਰ ਅਟੈਕ ਹੋਇਆ ਸੀ ਜਾਂ ਫਿਰ ਕੋਈ ਅਪਡੇਟ ਇਸ਼ੂ ਸੀਗਾ?
ਦੇਖੋ, ਟੈਕਨੋਲੋਜੀ ਤੇ ਕਿਸੇ ਵੀ ਇਸ਼ੂ ਆ ਸਕਦਾ ਹੈ, ਪਰ ਅਸੀਂ ਹੁਣ ਦੇਖੋ, ਜਿਨ੍ਹਾਂ ਦੇ ਇਸ਼ੂ ਆਇਆ ਨਾ, ਉਹਨਾਂ ਨੂੰ ਪਤਾ ਹੈ ਵੀ ਉਹ ਇਸ਼ੂ ਕਿੰਨਾ ਕੁ ਵੱਡਾ ਸੀਗਾ ਤੇ ਉਹ ਕਿੱਥੇ ਕਿੱਥੇ ਇਫੈਕਟ ਕਰ ਸਕਦਾ ਹੈ ਤੇ ਉਹ ਸਾਰੀ ਚੀਜ਼ ਦਾ ਪੂਰੇ ਵਰਲਡ 'ਤੇ ਤੇ ਉਹਨਾਂ ਦੀ ਆਪਣੀ ਇਮੇਜ 'ਤੇ ਕਿੰਨਾ ਨੁਕਸਾਨ ਹੋ ਸਕਦਾ। ਉਹ ਹਾਂ ਓਪਨਲੀ ਉਹ ਰਿਵੀਲ ਨਹੀਂ ਕਰਨਗੇ, ਮੈਨੂੰ ਲੱਗਦਾ ਉਹ ਨਹੀਂ ਕਰ ਸਕਦੇ ਕਿ ਹਾਂ ਵੀ ਇਸ਼ੂ ਕਿੱਥੇ ਸੀਗਾ ਜਾਂ ਅਟੈਕ ਸੀ ਕੀ, ਪਰ ਉਹਨਾਂ ਨੇ ਇਸ ਚੀਜ਼ ਤੋਂ ਸਿੱਖ ਲਿਆ ਕਿ ਹਾਂ ਇਸ਼ੂ ਕੀ ਆਇਆ, ਉਹਨੂੰ ਕਿਵੇਂ ਹੈਂਡਲ ਕਰਨਾ ਤੇ ਇਨ ਫਿਊਚਰ ਇਹਨੂੰ ਕਿਵੇਂ ਪ੍ਰੀਵੈਂਟ ਕਰਨਾ ਕਿ ਤਾਂ ਤੇ ਕੋਈ ਵੀ ਪੋਸੀਬਿਲਿਟੀ ਨਾ ਹੋ ਸਕੇ। ਤੁਸੀਂ ਦੇਖੋ, ਜੇ ਇਸ ਵੱਡੇ ਲੈਵਲ ਦਾ ਇਸ਼ੂ ਵੀ ਆਇਆ ਨਾ, ਤਾਂ ਉਹ ਤਿਆਰ ਸੀਗੇ। ਹਰ ਟੈਕਨੋਲੋਜੀ ਦੇ ਵਿੱਚ ਜੋ ਪਿੱਛੇ ਸਰਵਰ ਜੋ ਟੀਮ ਬੈਠੀ ਹੈ ਨਾ, ਉਹ ਕਿਸੇ ਵੀ ਇਸ਼ੂ ਨੂੰ ਹੈਂਡਲ ਕਰਨ ਲਈ ਤਿਆਰ ਹੈ ਕਿ ਸਡਨ ਜੇ ਸਾਡੀ ਕਿਸੇ ਵੀ ਅਪਡੇਟ, ਕਿਸੇ ਵੀ ਇੱਕ ਨਵੀਂ ਚੀਜ਼ ਐਡੀਸ਼ਨ ਕਰਨ ਦੇ ਨਾਲ ਜੇ ਕੋਈ ਇਸ਼ੂ ਆਵੇ ਨਾ, ਅਸੀਂ ਰਾਈਟ ਅਵੇ ਕਿਵੇਂ ਰਿਵਰਟ ਮਾਰਨਾ ਉਸ ਚੀਜ਼ ਨੂੰ। ਤਾਂ ਇਸ ਚੀਜ਼ ਦੀ ਉਹ ਤਿਆਰੀ ਵਿੱਚ ਸੀਗੇ, ਉਹਨਾਂ ਨੂੰ ਪਤਾ ਹੈ, ਉਹ ਕਰਦੇ ਨੇ, ਅੱਗੇ ਵੀ ਕੀਤਾ ਉਹਨਾਂ ਨੇ। ਹਾਂ, ਕਦੀ ਇਸ਼ੂ ਨਹੀਂ ਆਇਆ, ਸਾਨੂੰ ਨਹੀਂ ਪਤਾ ਲੱਗਿਆ, ਇਸ ਲਈ ਉਹਨਾਂ ਨੇ ਕੀਤਾ। ਜੇ ਇਸ਼ੂ ਆਇਆ, ਉਹਨਾਂ ਨੇ ਹੈਂਡਲ ਵੀ ਕਰ ਲਿਆ ਉਸ ਚੀਜ਼ ਨੂੰ।
ਅੱਛਾ, ਜੇ ਆਪਾਂ ਹੁਣ ਅੱਜ ਦੀ ਗੱਲ ਕਰੀਏ ਤਾਂ ਹਰ ਇੱਕ ਛੋਟੇ ਛੋਟੇ ਡਿਵਾਈਸ ਦੇ ਵਿੱਚ ਸਾਡੇ ਕੋਲੇ ਜਿਹੜਾ ਹੈ ਵਿੰਡੋਜ਼ ਜਾਂ ਆਪਰੇਟਿੰਗ ਸਿਸਟਮ ਕੋਈ ਹੋਰ ਜਿਹੜਾ ਉਹ ਹੈਗਾ ਹੀ ਹੈ ਆਲਰੇਡੀ। ਤੇ ਜੇ ਆਪਣੇ ਘਰਾਂ ਦੀ ਗੱਲ ਕਰ ਲਈਏ ਜਾਂ ਇੰਸਟੀਟਿਊਟਸ ਵਗੈਰਾ ਦੀ ਜਾਂ ਪ੍ਰੋਫੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਕਿੰਨਾ ਕੁ ਸੇਫ ਹੈ ਮਾਈਕਰੋਸਾਫਟ ਨੂੰ ਯੂਜ਼ ਕਰਨਾ ਰਿਗਾਰਡਿੰਗ ਅਸੀਂ ਕੋਈ ਹੋਰ OS use ਕਰੀਏ ਉਹਦੇ ਬਜਾਏ?
ਦੇਖੋ, ਸਰਵਰ ਜਿਹੜੇ ਨੇ ਜਾਂ ਜਿਹੜੇ ਸਰਵਿਸਿਜ਼ ਯੂਜ਼ ਕਰ ਰਹੇ ਹਾਂ, ਜਿੱਥੇ ਇੰਟਰਨੈਟ ਦੀ ਗੱਲ ਆ ਗਈ, ਉਹ ਇੱਕ ਸਰਵਰ ਬੇਸਡ ਟੈਕਨੋਲੋਜੀ ਹੈ। ਸਰਵਰ ਮੀਨਸ ਸਾਡੇ computer ਇੱਕ ਸਰਵਰ ਹੀ ਹੈ, ਉਹ ਆਪਣੇ ਵਿੱਚ ਸਰਵਰ ਇੱਕ computer ਹੀ ਹੁੰਦਾ। ਉਹ ਅਲੱਗ ਗੱਲ ਹੈ, ਅਸੀਂ ਉਹਨੂੰ ਪਰਸਨਲ ਜਦੋਂ ਘਰੇ ਯੂਜ਼ ਕਰਦੇ ਹਾਂ ਤੇ computer ਯੂਜ਼ ਕਰ ਦਿੰਦੇ ਹਾਂ, ਲੈਪਟਾਪ ਅਸੀਂ ਕਹਿ ਦਿੰਦੇ ਹਾਂ ਉਸ ਚੀਜ਼ ਨੂੰ। ਪਰ ਜਦੋਂ ਅਸੀਂ ਆਪਣੇ computer ਨੂੰ ਇੰਟਰਨੈਟ ਦੇ ਥਰੂ ਯੂਜ਼ ਤਾਂ ਕਰ ਰਹੇ ਹਾਂ ਨਾ, ਉਹ ਇੰਟਰਨੈਟ ਕੀ ਹੈ, ਕਿਸੇ ਹੋਰ ਸਰਵਰ ਨਾਲ ਸਾਨੂੰ ਕਮਿਊਨੀਕੇਸ਼ਨ ਕਰਵਾ ਰਿਹਾ। ਸਰਵਰ ਸਾਡਾ ਇੱਕ computer ਨੇ ਸਿਰਫ ਇੱਕ ਸਰਵਰ ਨਾਲ ਕਮਿਊਨੀਕੇਸ਼ਨ ਕੀਤਾ ਕਿਸੇ ਇੱਕ ਕੰਮ ਦੇ ਲਈ ਐਟ ਏ ਟਾਈਮ, ਪਰ ਉਹ ਜਿਹੜਾ ਸਰਵਰ ਹੈ, ਉਹ ਜਿਹੜਾ computer ਹੈ, ਉਹ ਰਾਈਟ ਅਵੇ ਰਾਈਟ ਨਾਓ ਕਿੰਨੇ ਸਿਸਟਮ ਦੇ ਨਾਲ ਕਮਿਊਨੀਕੇਟ ਕਰ ਰਿਹਾ ਇੰਟਰਨੈਟ ਦੇ ਥਰੂ। ਇਸ ਲਈ ਅਸੀਂ ਉਹਨੂੰ ਸਰਵਰ ਕਹਿ ਦਿੰਦੇ ਹਾਂ, ਕਿਉਂਕਿ ਉਹ ਇੱਕ ਸੈਂਟਰਲ ਬੇਸਡ computer ਹੈਗਾ। ਉਹ ਚੀਜ਼ ਦੇ ਲਈ ਹੁਣ ਸਾਡੇ ਘਰ ਤੋਂ ਕਿ ਅਸੀਂ ਪਰਸਨਲ ਆਪਣੇ ਨਾਲ ਸ਼ੁਰੂ ਕਰ ਲਈਏ, ਅਸੀਂ ਜੇ ਕੋਈ ਸਮਾਰਟ ਵਾਚ ਵੀ ਪਾਈ ਹੈ, ਕੋਈ ਮੋਬਾਈਲ ਯੂਜ਼ ਕਰ ਰਹੇ ਹਾਂ, ਤਾਂ ਉਹ ਇੱਕ ਸਰਵਰ ਨਾਲ ਕਨੈਕਟਿਡ ਹੈ। ਇਸ ਲਈ ਸਾਡੀ ਹਰ ਚੀਜ਼ ਅਸੀਂ ਦੇਖੋ, ਘਰ ਹੋਇਆ, ਜੋਬ ਹੋਈ, ਬਿਜ਼ਨਸ ਹੋਇਆ, ਟਰੈਵਲਿੰਗ ਹੋਈ, ਕਿਤੇ ਵੀ ਜਾ ਰਹੇ ਹਾਂ, ਕਾਰ ਹੈ, ਕੋਈ ਏਅਰਪਲੇਨ ਹੈ ਜਾਂ ਕਿਸੇ ਟ੍ਰੇਨ ਵਿੱਚ ਵੀ, ਹਰ ਜਗ੍ਹਾ ਟੈਕਨੋਲੋਜੀ ਯੂਜ਼ ਹੋ ਰਹੀ ਹੈ। ਅਸੀਂ ਇਸ ਚੀਜ਼ ਨੂੰ ਕਹਿ ਸਕਦੇ ਹਾਂ ਕਿ ਸਾਡਾ ਪਾਰਟ ਆਫ ਲਾਈਫ ਬਣ ਚੁੱਕਿਆ ਹੈ, ਕਿਉਂਕਿ ਅਸੀਂ ਸਹੂਲਤ ਨੂੰ ਭਾਲਦੇ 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 ਇਹਨਾਂ ਦੇ ਥਰੂ ਅਸੀਂ ਸਹੂਲਤ ਨੂੰ ਬਹੁਤ ਜ਼ਿਆਦਾ ਡਿਪੈਂਡ ਹੋ ਗਏ ਉਹਦੇ ਉੱਤੇ। ਇਹ ਚੀਜ਼ ਮੈਟਰ ਕਰਦੀ ਹੈ ਵੀ ਹਾਂ, ਅਸੀਂ ਡਿਪੈਂਡ ਕਿਸੇ ਚੀਜ਼ ਉੱਤੇ ਕਿੰਨੇ ਆ। ਹੁਣ ਅਸੀਂ ਕਹੀਏ ਕਿ ਅਸੀਂ ਇਕੱਲਾ computer 'ਤੇ ਡਿਪੈਂਡ ਹੋਏ ਹਾਂ, ਇਹ ਤੇ ਹੁਣ ਹੋਏ ਆ। ਉਸ ਤੋਂ ਪਹਿਲਾਂ ਅਸੀਂ ਕਮਿਊਨੀਕੇਸ਼ਨ ਡਿਪੈਂਡ ਨਹੀਂ ਸੀਗੇ। ਟਰੈਵਲਿੰਗ ਦੇ ਲਈ ਅਸੀਂ ਕਾਰ, ਬਾਈਕ, ਸਕੂਟਰ 'ਤੇ ਡਿਪੈਂਡ ਨਹੀਂ ਸੀਗੇ। ਅਸੀਂ ਹੁਣ ਆਪਣਾ ਸਕੂਟਰ ਪੈਟਰੋਲ ਬੰਦ ਹੋ ਜਾਵੇ, ਪੈਟਰੋਲ ਨਾ ਹੋਵੇ ਤਾਂ ਅਸੀਂ ਕਿੱਦਾਂ ਕਮਿਊਨੀਕੇਟ? ਦੇਖੋ ਕਿੱਦਾਂ ਦੁਨੀਆ ਰੁਕਦੀ ਹੈ। ਇਕੱਲੀ computer ਨਾਲ ਨਹੀਂ ਰੁਕੇਗੀ, ਟਰੈਵਲਿੰਗ ਨਾਲ ਵੀ ਰੁਕ ਜਾਏਗੀ, ਹੋਰ ਬੜੀ ਚੀਜ਼ਾਂ ਨੇ, ਖਾਣ ਪੀਣ ਦਾ ਵੀ ਰੁਕ ਜਾਏਗਾ। ਕਿਤੇ ਰਿਸੋਰਸਸ ਆ ਜਾ ਰਹੇ ਨੇ, ਉਹਦੇ ਪਿੱਛੇ ਟੈਕਨੋਲੋਜੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਯੂਜ਼ ਹੋ ਰਹੀ ਹੈ। ਤੇ ਇਸ ਲਈ ਲਾਈਫ ਇਕੱਲੀਆਂ ਇਹਦੇ ਨਾਲ ਨਹੀਂ, ਹਾਂ, ਇਹਦੇ ਨਾਲ ਜ਼ਿਆਦਾ ਤਾਂ ਹੋ ਗਿਆ ਕਿਉਂਕਿ ਸਾਡੇ ਪਰਸਨਲ ਹੱਥ ਤੱਕ ਪਹੁੰਚ ਚੁੱਕੀ ਹੈ, ਅਸੀਂ ਫੋਨ ਤੱਕ ਪਹੁੰਚ ਚੁੱਕੇ ਹਾਂ, ਤਾਂ ਸਾਨੂੰ ਜ਼ਿਆਦਾ ਫੀਲ ਹੋ ਰਿਹਾ। ਡਿਪੈਂਡ ਅਸੀਂ ਟੈਕਨੋਲੋਜੀ 'ਤੇ ਪਹਿਲਾਂ ਦੇ ਵੀ ਹੈਗੇ ਸੀਗੇ।
ਅੱਛਾ, ਆਪਾਂ ਆਪਰੇਟਿੰਗ ਸਿਸਟਮ ਦੀ ਗੱਲ ਕਰੀਏ ਤਾਂ ਜਿਵੇਂ ਵਿੰਡੋਜ਼ ਇੱਕ ਆਪਰੇਟਿੰਗ ਸਿਸਟਮ ਹੈ, ਐਦਾਂ ਹੀ ਮੈਕ ਦਾ ਆਪਣਾ ਇੱਕ ਆਪਰੇਟਿੰਗ ਸਿਸਟਮ ਹੈ, ਮੋਬਾਈਲ ਦੇ ਐਂਡਰੋਇਡ ਨੇ ਆਪਰੇਟਿੰਗ ਸਿਸਟਮ ਹੈਗਾ, ਲਿਨਕਸ ਦੇ ਆਪਰੇਟਿੰਗ ਸਿਸਟਮਸ ਨੇ। ਇਹਨਾਂ ਸਾਰਿਆਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਸਿਕਿਉਰ ਕਿਹੜਾ ਮੰਨਿਆ ਜਾਂਦਾ ਅੱਜ ਦੇ ਟਾਈਮ 'ਚ?
ਦੇਖੋ, ਆਪਰੇਟਿੰਗ ਸਿਸਟਮ ਦੇ ਬੇਸ ਉੱਤੇ ਜਿਹੜੇ ਆ ਵਾਈਡਲੀ ਜ਼ਿਆਦਾ ਯੂਜ਼ ਹੋ ਰਹੇ ਸੀ, ਉਹਦੇ ਵਿੱਚ ਵਿੰਡੋ ਸੀ, ਲਿਨਕਸ ਹੈਗੀ ਹੈ ਅਤੇ ਐਪਲ ਦਾ ਜਿਹੜਾ iOS ਹੈਗਾ, ਉਹ ਚੀਜ਼ ਹੈਗੀ ਹੈ। ਜਿਹੜਾ ਵਿੰਡੋ ਹੈ, ਇਹ ਆਪਣੇ ਆਪ ਵਿੱਚ ਇੱਕ ਇੰਡੀਪੈਂਡੈਂਟ ਟੈਕਨੋਲੋਜੀ ਹੈ, ਜਿਹਦੇ ਵਿੱਚ ਉਹ ਆਪਣੀਆਂ ਡੈਡੀਕੇਟਿਡ ਲੈਂਗੁਏਜਿਸ ਯੂਜ਼ ਕਰ ਰਹੇ ਨੇ। ਅਤੇ ਹੁਣ ਜਦੋਂ ਅਸੀਂ ਆਪਰੇਟਿੰਗ ਸਿਸਟਮ ਦੀ ਗੱਲ ਕਰ ਰਹੇ ਹਾਂ, ਉਹਦੇ ਵਿੱਚ ਜਿਹੜਾ ਲਿਨਕਸ ਅਤੇ ਜਿਹੜਾ iOS ਹੈ, ਉਹਨਾਂ ਦੀ ਜਿਹੜੀ ਬੇਸ ਟੈਕਨੋਲੋਜੀ ਹੈ, C, C++ language ਜਿਹੜੀ ਹੈ, ਉਹ ਯੂਜ਼ ਹੋ ਰਹੀ ਹੈ, C# language. ਉਹ ਲੈਂਗੁਏਜ ਆਪਣੇ ਆਪ ਦੇ ਵਿੱਚ ਜੇ ਟੈਕਨੀਕਲੀ ਡੀਪਲੀ ਜਾਈਏ ਤਾਂ ਉਹ ਊਪਸ ਬੇਸਡ ਜਿਹੜੇ ਕੰਸੈਪਟਸ ਨੇ ਨਾ, ਉਹ ਫੋਲੋ ਕਰਦੇ ਨੇ। ਜਾਵਾ ਲੈਂਗੁਏਜ ਵੀ ਊਪਸ ਬੇਸਡ ਹੈਗੀ ਆ। ਇਹ ਬਹੁਤ ਡੀਪਲੀ ਮੈਂ ਗੱਲ ਕੀਤੀ ਕਿਉਂਕਿ ਮੈਂ ਇਸ ਲਾਈਨ ਦਾ ਪਰਸਨ ਹਾਂ ਅਤੇ ਕਿਉਂਕਿ ਜਿਹੜੇ ਇਸ ਲਾਈਨ ਨੂੰ ਲਿੰਕ ਕਰਦੇ ਨੇ, ਉਹ ਸਮਝ ਜਾਣ ਇਸ ਗੱਲ ਨੂੰ। ਜਿਹੜਾ ਲਿਨਕਸ ਬੇਸਡ ਹੀ ਟੈਕਨੋਲੋਜੀ ਯੂਜ਼ ਕਰਕੇ ਐਪਲ ਨੇ ਆਪਣੀ ਇੱਕ ਲੇਅਰ ਬਣਾਈ ਹੋਈ ਹੈ, ਇੱਕ ਲੈਂਗੁਏਜ ਜਿਹੜੀ ਆਪਣੇ ਆਪ ਦੇ ਵਿੱਚ ਸੇਫ ਅਤੇ ਸਿਕਿਉਰ ਹੈਗੀ ਆ, ਉਹਦੇ 'ਚ ਵਾਇਰਸ ਦੇ ਚਾਂਸ ਨਾ ਦੇ ਬਰਾਬਰ ਨੇ, ਕਿਉਂਕਿ ਇਹ ਟੈਕਨੋਲੋਜੀ ਉਹ ਚੀਜ਼ ਹੈ, ਜਦੋਂ ਅਸੀਂ ਖੁਦ ਇੰਟੈਂਸ਼ਨਲੀ ਕਿਸੇ ਚੀਜ਼ ਨੂੰ ਇੱਕ ਯੂਜ਼ ਕਰਾਂਗੇ, ਇੱਕ ਪਰਮਿਸ਼ਨ ਦੇਵਾਂਗੇ ਨਾ, ਉਹ ਤਾਂ ਚੱਲੇਗੀ, ਤਾਂ ਐਗਜ਼ੀਕਿਊਟ ਹੋਏਗੀ। ਸਾਡੀ ਲਾਪਰਵਾਹੀ ਨਾਲ ਕੁਛ ਹੋ ਜਾਵੇ ਤਾਂ ਅਲੱਗ ਗੱਲ ਹੈ, ਪਰ ਇਹਨਾਂ ਸਿਸਟਮ ਦੇ ਵਿੱਚ ਮੈਂ ਕਹਿੰਦਾ ਵੀ 1% ਚਾਂਸ ਹੈ ਵੀ ਜਿਹਦੇ 'ਚ ਵਾਇਰਸ ਵਾਲੀ ਗੱਲ ਹੋਏਗੀ, ਉਹਦੇ 'ਚ ਡਿਵੈਲਪ ਕਰਨ ਵਾਲੇ ਦੀ ਗਲਤੀ ਵੀ ਹੋ ਸਕਦੀ ਹੈ, ਉਹਨੂੰ ਯੂਜ਼ ਕਰਨ ਵਾਲੇ ਗਲਤੀ ਵੀ ਹੋ ਸਕਦੀ ਹੈ। ਲਿਨਕਸ ਬੇਸਡ ਇੱਕ ਲੇਅਰ ਹੈ, ਇੱਕ ਆਪਰੇਟਿੰਗ ਸਿਸਟਮ ਹੈ ਜੋ ਕਿ ਐਪਲ ਨੇ ਯੂਜ਼ ਕਰਕੇ ਆਪਣੀ ਫੇਰ ਫਰਦਰ ਸਿਕਿਉਰਿਟੀ ਸਿਕਿਉਰ ਲੇਅਰ ਬਣਾ ਕੇ ਆਪਣਾ OS ਬਣਾਇਆ ਉਹਨਾਂ ਨੇ। ਤੁਸੀਂ ਹਿਸਾਬ ਲਾਓ, ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਲੈਂਗੁਏਜ ਐਪ ਸਿਕਿਉਰ ਹੈ, ਉਹਦੇ ਤੇ ਇੱਕ ਲਿਨਕਸ ਦੀ ਆਪਰੇਟਿੰਗ ਸਿਸਟਮ ਬਣਿਆ ਹੋਇਆ ਜਿਹੜਾ ਕਿ ਆਪਣੇ ਆਪ ਦੇ ਫਿਰ ਸਿਕਿਉਰ ਹੈਗਾ, ਉਹਦੇ 'ਚ ਵਾਇਰਸ ਦੇ ਚਾਂਸਸ ਨਾ ਦੇ ਬਰਾਬਰ ਨੇ। ਉਹ ਤੇ ਅਸੀਂ ਜੋ ਵੀ ਕੋਈ ਪਲੱਗਇਨ, ਕੋਈ ਸੌਫਟਵੇਅਰ, ਕੋਈ ਐਪਲੀਕੇਸ਼ਨ ਜਦੋਂ ਇੰਸਟਾਲ ਕਰਾਂਗੇ ਤਾਂ ਉਹ ਸਾਡੀ ਇੰਟੈਂਸ਼ਨਲੀ ਪਰਮਿਸ਼ਨ ਦੇ ਥਰੂ ਹੀ ਉਹ ਐਡੀਸ਼ਨਲ ਸਾਡੀਆਂ ਰਿਸੋਰਸ ਸਾਡੇ ਯੂਜ਼ ਕਰੇਗਾ, ਫੋਨ ਦੇ ਹੋ ਗਏ ਜਾਂ ਵਿੰਡੋ ਦੇ ਹੋ ਗਏ ਉਹ ਚੀਜ਼। ਤੇ ਜਦੋਂ ਐਪਲ ਨੇ ਫਿਰ ਉਹਦੇ ਤੇ ਇੱਕ ਹੋਰ ਲੇਅਰ ਬਣਾਈ ਹੋਏਗੀ ਤਾਂ ਉਹਨੇ ਕਿਸ ਲੈਵਲ ਦੀ ਸਿਕਿਉਰਿਟੀ ਬਣਾਈ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਉਹਦੇ ਫੋਨ ਕਿੰਨੇ ਮਹਿੰਗੇ ਨੇ। ਹਾਂ, ਉਹਦੇ ਫੋਨ ਉਹਦੇ ਐਡੀਸ਼ਨਲ ਹੋਰ ਵੀ ਗੱਲਾਂ ਕਰਕੇ ਕੋਸਟਲੀ ਹੈਗੇ ਨੇ, ਪਰ ਉਹਦੇ 'ਚ ਇੱਕ ਮੇਨ ਪੁਆਇੰਟ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ, ਜਿਹੜਾ ਉਹਨਾਂ ਦਾ iOS ਆ, ਉਹ ਵੀ ਮੈਟਰ ਕਰਦਾ।
ਮਤਲਬ ਜੇ ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਇਹਨੂੰ ਸਮਝ ਲਈਏ ਕਿ ਮੇਰਾ ਇੱਕ ਘਰ ਹੈ, ਉਹ ਘਰ ਦੇ ਬਾਹਰ ਮੇਨ ਗੇਟ ਤੋਂ ਅੰਦਰ ਕੋਈ ਬੰਦਾ ਅੰਦਰ ਐਂਟਰ ਹੋ ਰਿਹਾ, ਤਾਂ ਪਹਿਲਾਂ ਤਾਂ ਗੇਟ ਦੇ ਅੰਦਰ ਐਂਟਰ ਹੋਣ ਲੱਗਿਆ ਮੇਰੀ ਪਰਮਿਸ਼ਨ ਲਏਗਾ। ਉਸ ਤੋਂ ਬਾਅਦ ਅਗਰ ਕਿਸੇ ਡੈਡੀਕੇਟਿਡ ਰੂਮ ਦੇ ਵਿੱਚ ਜਾਣਾ ਉਹਨੇ, ਫਿਰ ਉਹਨੂੰ ਮੇਰੀ ਪਰਮਿਸ਼ਨ ਦੀ ਲੋੜ ਪੈਣੀ ਹੈ। ਇਹ ਆਪਾਂ ਕਹਿ ਲਈਏ ਕਿ ਸਿਕਿਉਰਿਟੀ ਲੈਵਲ ਇੰਨਾ ਜ਼ਿਆਦਾ ਇਹਨਾਂ 'ਚ ਹੈਗਾ। ਜੇ ਆਪਾਂ ਵਿੰਡੋਜ਼ ਦੀ ਗੱਲ ਕਰੀਏ ਤਾਂ ਉੱਥੇ ਕੋਈ ਵੀ ਵਿਦਆਊਟ ਮੇਰੀ ਪਰਮਿਸ਼ਨ ਤੋਂ ਮੇਨ ਗੇਟ ਤੋਂ ਵੀ ਐਂਟਰ ਹੋ ਸਕਦਾ, ਰੂਮ ਦੇ ਅੰਦਰ ਵੀ ਜਾ ਸਕਦਾ।
ਉਹਦੇ ਵਿੱਚ ਉਹਨਾਂ ਨੇ ਸਿਕਿਉਰਿਟੀ ਆਪਣੇ ਲੈਵਲ ਤੇ, ਦੇਖੋ, ਪਹਿਲਾਂ ਤੇ ਬਹੁਤ ਜ਼ਿਆਦਾ ਵਾਇਰਸ ਆ ਜਾਂਦਾ ਸੀਗਾ ਵਿੰਡੋ 'ਚ, ਆਪਾਂ ਨੂੰ ਪਤਾ ਹੈ, ਮੈਂ ਵੀ ਪਹਿਲਾਂ ਯੂਜ਼ ਕੀਤਾ ਸੀਗਾ। ਤੇ ਹੁਣ ਉਹਨਾਂ ਨੇ ਆਪਣੇ ਆਪ ਨੂੰ ਇੰਪਰੂਵ ਤੇ ਕੀਤਾ ਹੈ, ਪਰ ਜਿਹੜੀ ਉਹਨਾਂ ਦੀ ਟੈਕਨੋਲੋਜੀ ਇਸ ਬੇਸ ਤੋਂ ਚੱਲ ਰਹੇ ਨੇ, ਉਹਦੇ 'ਚ ਕੁਝ ਫਲॉਜ਼ ਹੈਗੇ ਨੇ ਇੱਦਾਂ ਦੇ ਜਿਹਦੇ ਤੇ ਜ਼ਿਆਦਾ ਚਾਂਸਸ ਨੇ ਚ ਵਾਇਰਸ ਆਉਣ ਦੇ। ਠੀਕ ਹੈ, ਉਹ ਆਪਣੇ ਲੈਵਲ ਤੇ ਐਫਰਟਸ ਬਹੁਤ ਕਰ ਰਹੇ ਨੇ, ਟੀਮ ਬੈਠੀ ਹੈ ਉਸ ਨੂੰ ਹੈਂਡਲ ਕਰਨ ਦੇ ਲਈ, ਉਹ ਸਿਕਿਉਰਿਟੀ ਵੀ ਵਧਾ ਰਹੇ ਨੇ ਉਸ ਚੀਜ਼ ਦੇ ਲਈ। ਪਰ ਹਾਂ, ਜੇ ਕੋਈ ਟੈਕਨੋਲੋਜੀ ਡਿਫਰ ਕਰ ਰਹੀ ਹੈ ਤਾਂ ਉਸ ਚੀਜ਼ ਦਾ ਇਫੈਕਟ ਤੇ ਪਏਗਾ। ਕੋਈ ਚੀਜ਼ ਨੂੰ ਹੈਂਡਲ ਕਰਨਾ, ਸਿਕਿਉਰ ਕਰਨਾ ਥੋੜ੍ਹਾ ਈਜ਼ੀ ਹੈ, ਉਹਦੇ ਜ਼ਿਆਦਾ ਚਾਂਸਸ ਨੇ, ਜ਼ਿਆਦਾ ਪ੍ਰੋਵੀਜ਼ਨਸ ਨੇ ਸਿਕਿਉਰ ਕਰਨ ਦੇ ਲਈ। ਕਿਸੇ ਚੀਜ਼ ਨੂੰ ਸਾਨੂੰ ਇੱਕ ਈਚ ਐਂਡ ਐਵਰੀ ਸਟੈਪ ਨੂੰ ਸਾਨੂੰ ਸਿਕਿਉਰ ਕਰਨਾ ਪਏਗਾ ਵੀ ਤੁਹਾਨੂੰ ਉਹ ਚੀਜ਼ ਸੇਫਲੀ ਅਸੀਂ ਯੂਜ਼ ਕਰ ਸਕੀਏ।